ਸਤਿ ਸ਼੍ਰੀ ਅਕਾਲ, ਸ਼ਿਰਕਤ ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਇਸ ਵਕਤ ਦੀ ਅਹਿਮ ਖਬਰ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਖਬਰ ਦਿੱਲੀ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਕਾਰ ਦੇ ਵਿੱਚ ਬਹੁਤ ਹੀ ਵੱਡਾ ਬਲਾਸਟ ਹੋ ਗਿਆ। ਦੱਸ ਦਈਏ ਕਿ ਉਸ ਬਲਾਸਟ ਦੇ ਨਾਲ ਕਾਰ ਦੇ ਜਿਹੜੇ ਆ ਪਰਖੱਚੇ ਉੱਡ ਗਏ ਨੇ, ਨਜ਼ਦੀਕ ਖੜੀਆਂ ਗੱਡੀਆਂ ਤੇ ਹੋਰ ਜਿਹੜੇ ਵਾਹਨ ਹੈ ਬੁਰੇ ਤਰੀਕੇ ਨਾਲ ਨੁਕਸਾਨੇ ਗਏ ਨੇ। ਤਾਂ ਵੱਡੀ ਜਿਹੜੀ ਗਿਣਤੀ ਦੇ ਵਿੱਚ ਉੱਥੇ ਲੋਕ ਮੌਜੂਦ ਸਨ। ਜਿਹੜੀ ਕਾਰ ਹੈ ਉਹ ਲਾਲ ਕਿਲ੍ਹੇ ਦੇ ਕੋਲ ਪਾਰਕ ਕੀਤੀ ਹੋਈ ਦੱਸੀ ਜਾ ਰਹੀ ਹੈ। ਦੱਸ ਦਈਏ ਕਿ ਬਲਾਸਟ ਇੰਨਾ ਜ਼ਬਰਦਸਤ ਸੀ ਕਿ ਇਸ ਬਲਾਸਟ ਦੇ ਵਿੱਚ ਦਸ ਜਣਿਆਂ ਦੀ ਮੌਤ ਹੋਣ ਦੀ ਜਿਹੜੀ ਹੈ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣਾ ਦੇ ਵੱਲੋਂ ਵੀ ਹੁਣ ਇੱਕ ਹੰਗਾਮੀ ਮੀਟਿੰਗ ਜਿਹੜੀ ਹੈ ਸੱਦੀ ਗਈ ਹੈ। ਤੁਰੰਤ ਮੀਟਿੰਗ ਦੇ ਵਿੱਚ ਸਾਰਿਆਂ ਨੂੰ ਬੁਲਾ ਲਿਆ ਗਿਆ। ਤਾਂ ਲਾਲ ਕਿਲ੍ਹੇ ਦੇ ਕੋਲੋਂ ਇਹ ਜਿਹੜੀ ਬਹੁਤ ਵੱਡੀ ਜਿਹੜੀ ਅਹਿਮ ਖਬਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦਿੱਲੀ ਲਾਲ ਕਿਲ੍ਹੇ ਦੇ ਕੋਲ ਕਾਰ ਦੇ ਵਿੱਚ ਇੱਕ ਬਲਾਸਟ ਹੋਇਆ। ਉਸ ਬਲਾਸਟ ਦੇ ਨਾਲ ਦਸ ਜਣਿਆਂ ਦੀ ਜਿਹੜੀ ਮੌਤ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਤੁਸੀਂ ਕਿਸ ਤਰੀਕੇ ਦੇ ਨਾਲ ਕਾਰ ਦੇ ਜਿਹੜੇ ਪਰਖੱਚੇ ਜਿਹੜੇ ਉੱਡਦੇ ਹੋਏ ਨਜ਼ਰ ਆ ਰਹੇ ਨੇ। ਤਾਂ ਅੱਗ ਲੱਗ ਗਈ ਤਾਂ ਅੱਗ ਦੇ ਉੱਪਰ ਮੌਕੇ ਤੇ ਕਾਬੂ ਪਾਇਆ ਗਿਆ। ਇਹ ਬਹੁਤ ਹੀ ਸੰਘਣੀ ਆਬਾਦੀ ਵਾਲਾ ਇਲਾਕਾ ਜਿਹੜਾ ਰੈੱਡ ਫੋਰਟ ਦੇ ਕੋਲ ਅਕਸਰ ਲੋਕ ਜਿਹੜੇ ਘੁੰਮਣ ਫਿਰਨ ਜਾਂ ਖਰੀਦ ਫਰੋਖਤ ਕਰਨ ਦੇ ਲਈ ਆਉਂਦੇ ਨੇ। ਤਾਂ ਇੱਥੇ ਇੱਕ ਬਹੁਤ ਹੀ ਜਿਹੜਾ ਵੱਡਾ ਬਲਾਸਟ ਹੋਇਆ। ਇਸ ਬਲਾਸਟ ਦਾ ਹਜੇ ਕੁਝ ਵੀ ਪਤਾ ਨਹੀਂ ਜਿਹੜਾ ਲੱਗ ਸਕਿਆ, ਜਾਂਚ ਹੈ ਜਿਹੜੀ ਜਾਰੀ ਕਰ ਦਿੱਤੀ ਗਈ ਹੈ। ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਵੀ ਹੰਗਾਮੀ ਜਿਹੜੀ ਮੀਟਿੰਗ ਆ ਉਹ ਸੱਦੀ ਗਈ ਹੈ। ਤਾਂ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਕਾਰ ਦੇ ਜਿਹੜੇ ਪਰਖੱਚੇ ਉੱਡੇ ਨੇ। ਤਾਂ ਇਹ ਜਿਹੜੀ ਖਬਰ ਹੈ ਇਹ ਦਿੱਲੀ ਤੋਂ ਸਾਹਮਣੇ ਆਈ ਹੈ। ਇਸ ਵਕਤ ਦੀ ਅਹਿਮ ਤੇ ਸਭ ਤੋਂ ਵੱਡੀ ਖਬਰ ਜਿਹੜੀ ਅਸੀਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਕਿ ਦਿੱਲੀ ਦੇ ਵਿੱਚ ਇੱਕ ਬਹੁਤ ਹੀ ਵੱਡਾ ਜਿਹੜਾ ਬੰਬ ਬਲਾਸਟ ਹੋਇਆ। ਇਹ ਕਾਰ ਦੇ ਵਿੱਚ ਦੱਸਿਆ ਜਾ ਰਿਹਾ ਕਿ ਬਲਾਸਟ ਹੋਇਆ, ਕਾਰ ਦੇ ਪਰਖੱਚੇ ਉੱਡ ਗਏ ਨੇ, ਦਸ ਜਣਿਆਂ ਦੀ ਮੌਤ ਦੀ ਖਬਰ ਹੈ ਜਿਹੜੀ ਉਹ ਸਾਹਮਣੇ ਆ ਰਹੀ ਹੈ। ਸਤਿ ਸ਼੍ਰੀ ਅਕਾਲ, ਸ਼ਿਰਕਤ ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਇਸ ਵਕਤ ਦੀ ਅਹਿਮ ਖਬਰ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਖਬਰ ਦਿੱਲੀ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਕਾਰ ਦੇ ਵਿੱਚ ਬਹੁਤ ਹੀ ਵੱਡਾ ਬਲਾਸਟ ਹੋ ਗਿਆ। ਦੱਸ ਦਈਏ ਕਿ ਉਸ ਬਲਾਸਟ ਦੇ ਨਾਲ ਕਾਰ ਦੇ ਜਿਹੜੇ ਆ ਪਰਖੱਚੇ ਉੱਡ ਗਏ ਨੇ, ਨਜ਼ਦੀਕ ਖੜੀਆਂ ਗੱਡੀਆਂ ਤੇ ਹੋਰ ਜਿਹੜੇ ਵਾਹਨ ਹੈ ਬੁਰੇ ਤਰੀਕੇ ਨਾਲ ਨੁਕਸਾਨੇ ਗਏ ਨੇ। ਤਾਂ ਵੱਡੀ ਜਿਹੜੀ ਗਿਣਤੀ ਦੇ ਵਿੱਚ ਉੱਥੇ ਲੋਕ ਮੌਜੂਦ ਸਨ। ਜਿਹੜੀ ਕਾਰ ਹੈ ਉਹ ਲਾਲ ਕਿਲ੍ਹੇ ਦੇ ਕੋਲ ਪਾਰਕ ਕੀਤੀ ਹੋਈ ਦੱਸੀ ਜਾ ਰਹੀ ਹੈ। ਦੱਸ ਦਈਏ ਕਿ ਬਲਾਸਟ ਇੰਨਾ ਜ਼ਬਰਦਸਤ ਸੀ ਕਿ ਇਸ ਬਲਾਸਟ ਦੇ ਵਿੱਚ ਦਸ ਜਣਿਆਂ ਦੀ ਮੌਤ ਹੋਣ ਦੀ ਜਿਹੜੀ ਹੈ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣਾ ਦੇ ਵੱਲੋਂ ਵੀ ਹੁਣ ਇੱਕ ਹੰਗਾਮੀ ਮੀਟਿੰਗ ਜਿਹੜੀ ਹੈ ਸੱਦੀ ਗਈ ਹੈ। ਤੁਰੰਤ ਮੀਟਿੰਗ ਦੇ ਵਿੱਚ ਸਾਰਿਆਂ ਨੂੰ ਬੁਲਾ ਲਿਆ ਗਿਆ। ਤਾਂ ਲਾਲ ਕਿਲ੍ਹੇ ਦੇ ਕੋਲੋਂ ਇਹ ਜਿਹੜੀ ਬਹੁਤ ਵੱਡੀ ਜਿਹੜੀ ਅਹਿਮ ਖਬਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦਿੱਲੀ ਲਾਲ ਕਿਲ੍ਹੇ ਦੇ ਕੋਲ ਕਾਰ ਦੇ ਵਿੱਚ ਇੱਕ ਬਲਾਸਟ ਹੋਇਆ। ਉਸ ਬਲਾਸਟ ਦੇ ਨਾਲ ਦਸ ਜਣਿਆਂ ਦੀ ਜਿਹੜੀ ਮੌਤ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਤੁਸੀਂ ਕਿਸ ਤਰੀਕੇ ਦੇ ਨਾਲ ਕਾਰ ਦੇ ਜਿਹੜੇ ਪਰਖੱਚੇ ਜਿਹੜੇ ਉੱਡਦੇ ਹੋਏ ਨਜ਼ਰ ਆ ਰਹੇ ਨੇ। ਤਾਂ ਅੱਗ ਲੱਗ ਗਈ ਤਾਂ ਅੱਗ ਦੇ ਉੱਪਰ ਮੌਕੇ ਤੇ ਕਾਬੂ ਪਾਇਆ ਗਿਆ। ਇਹ ਬਹੁਤ ਹੀ ਸੰਘਣੀ ਆਬਾਦੀ ਵਾਲਾ ਇਲਾਕਾ ਜਿਹੜਾ ਰੈੱਡ ਫੋਰਟ ਦੇ ਕੋਲ ਅਕਸਰ ਲੋਕ ਜਿਹੜੇ ਘੁੰਮਣ ਫਿਰਨ ਜਾਂ ਖਰੀਦ ਫਰੋਖਤ ਕਰਨ ਦੇ ਲਈ ਆਉਂਦੇ ਨੇ। ਤਾਂ ਇੱਥੇ ਇੱਕ ਬਹੁਤ ਹੀ ਜਿਹੜਾ ਵੱਡਾ ਬਲਾਸਟ ਹੋਇਆ। ਇਸ ਬਲਾਸਟ ਦਾ ਹਜੇ ਕੁਝ ਵੀ ਪਤਾ ਨਹੀਂ ਜਿਹੜਾ ਲੱਗ ਸਕਿਆ। ਜਾਂਚ ਹੈ ਜਿਹੜੀ ਜਾਰੀ ਕਰ ਦਿੱਤੀ ਗਈ ਹੈ। ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਵੀ ਹੰਗਾਮੀ ਜਿਹੜੀ ਮੀਟਿੰਗ ਆ ਉਹ ਸੱਦੀ ਗਈ ਹੈ। ਤਾਂ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਕਾਰ ਦੇ ਜਿਹੜੇ ਪਰਖੱਚੇ ਉੱਡੇ ਨੇ। ਤਾਂ ਇਹ ਜਿਹੜੀ ਖਬਰ ਹੈ ਇਹ ਦਿੱਲੀ ਤੋਂ ਸਾਹਮਣੇ ਆਈ ਹੈ। ਇਸ ਵਕਤ ਦੀ ਅਹਿਮ ਤੇ ਸਭ ਤੋਂ ਵੱਡੀ ਖਬਰ ਜਿਹੜੀ ਅਸੀਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਕਿ ਦਿੱਲੀ ਦੇ ਵਿੱਚ ਇੱਕ ਬਹੁਤ ਹੀ ਵੱਡਾ ਜਿਹੜਾ ਬੰਬ ਬਲਾਸਟ ਹੋਇਆ। ਇਹ ਕਾਰ ਦੇ ਵਿੱਚ ਦੱਸਿਆ ਜਾ ਰਿਹਾ ਕਿ ਬਲਾਸਟ ਹੋਇਆ, ਕਾਰ ਦੇ ਪਰਖੱਚੇ ਉੱਡ ਗਏ ਨੇ, ਦਸ ਜਣਿਆਂ ਦੀ ਮੌਤ ਦੀ ਖਬਰ ਹੈ ਜਿਹੜੀ ਉਹ ਸਾਹਮਣੇ ਆ ਰਹੀ ਹੈ।